ਮੈਂ Nirmal Kaur Nimmi, ਮੇਰੇ ਵੱਲੋਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਮੈਂ ਤੁਹਾਨੂੰ ਕੋਈ ਨਵੀਂ ਚੀਜ਼ ਦਿਖਾਉਣ ਲੱਗੀ ਹਾਂ। ਆਹ ਦੇਖੋ ਜੀ, ਆਹ ਹੈਗਾ ਜੀ ਬੋਹੀਆ। ਇਹ ਬੋਹੀਆ ਹੈ ਜੀ, ਤੇ ਇਹਨੂੰ ਤੁਸੀਂ ਸੋਚੋਗੇ ਵੀ ਇਹਦਾ ਰੰਗ ਬਰੰਗਾ ਹੈਗਾ, ਕਿਉਂਕਿ ਪਹਿਲਾਂ ਨਾ ਇੱਦਾਂ ਫੁੱਲ ਬੂਟੇ ਪਾਉਂਦੇ ਹੁੰਦੇ ਸੀਗੇ ਇਹਨਾਂ ਦੇ ਉੱਤੇ, ਇਹ ਬੋਹੀਆਂ ਦੇ ਉੱਤੇ। ਤੇ ਇਹਨੂੰ ਬੋਲਾ ਵੀ ਕਹਿੰਦੇ ਨੇ ਕਈ ਪਿੰਡਾਂ ਦੇ ਵਿੱਚ। ਤੇ ਇਹਦੇ ਵਿੱਚ ਅਸਲੀ ਤਾਂ ਇਹਦੇ ਵਿੱਚ ਨਾ ਸੰਧਾਰਾ ਲੈ ਕੇ ਜਾਂਦੇ ਹੁੰਦੇ ਸੀ ਭਰਾ ਇਹਨਾਂ ਬੋਹੀਆਂ ਦੇ ਵਿੱਚ, ਜਦੋਂ ਕੁੜੀ ਸਹੁਰੇ ਘਰ ਹੁੰਦੀ ਸੀਗੀ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਇਹ ਬਣਾਉਂਦੇ ਕਿਵੇਂ ਸੀਗੇ। ਇਹ ਜਿਵੇਂ ਕਾਗਜ਼ ਹੋ ਗਏ, ਉਹ ਇਕੱਠੇ ਕਰਕੇ ਇੱਕ ਤੌਲੇ ਦੇ ਵਿੱਚ ਪਾਣੀ ਪਾ ਕੇ ਅਤੇ ਉਹਦੇ ਵਿੱਚ ਕਾਗਜ਼ਾਂ ਨੂੰ ਭਿਓ ਦਿੱਤਾ ਜਾਂਦਾ ਸੀਗਾ। ਅਤੇ ਫਿਰ ਉਹਦੇ ਵਿੱਚ ਗਾਚੀ ਪਾ ਕੇ ਉਹਨੂੰ ਚੰਗੀ ਤਰ੍ਹਾਂ ਐਨ ਘੋਟ ਕੇ ਅਤੇ ਇੱਕ ਤੌਲਾ ਮੂਧਾ ਮਾਰ ਕੇ ਉਹਦੇ ਉੱਪਰ ਦੀ ਫਿਰ ਕੱਪੜਾ ਰੱਖ ਕੇ ਫਿਰ ਉਹਦੇ ਉੱਤੇ ਥੱਪਿਆ ਜਾਂਦਾ ਸੀਗਾ। ਅਤੇ ਬਾਅਦ ਦੇ ਵਿੱਚ ਉਹਦੇ ਉੱਤੇ ਫੁੱਲ ਬੂਟੇ ਪਾਏ ਜਾਂਦੇ ਸੀਗੇ। ਇਸ ਤਰ੍ਹਾਂ ਇਹ ਬੋਹੀਆ ਤਿਆਰ ਕੀਤਾ ਜਾਂਦਾ ਸੀਗਾ। ਇੱਕ ਆਹ ਦੇਖੋ ਛੋਟਾ ਜਿਹਾ ਵੀ ਪਿਆ, ਆਹ ਨਿੱਕਾ ਜਿਹਾ ਵੀ ਹੈਗਾ। ਅਤੇ ਮੇਰੀ ਮੰਮੀ ਵੀ ਇੱਦਾਂ ਹੀ ਕਰਦੀ ਹੁੰਦੀ ਸੀ। ਜਦੋਂ ਫਿਰ ਸਾ ਜਿਹੜੀਆਂ ਸਾਡੀਆਂ ਫਟੀਆਂ ਪੁਰਾਣੀਆਂ ਕਿਤਾਬਾਂ ਹੁੰਦੀਆਂ ਸੀ, ਕਾਪੀਆਂ ਹੁੰਦੀਆਂ ਸੀ, ਉਹ ਸਾਰੀਆਂ ਚੱਕ ਕੇ ਮੇਰੀ ਮੰਮੀ ਨੇ ਭਿਉਂ ਦੇਣੀਆਂ। ਅਤੇ ਫਿਰ ਉਹ ਤੋਂ ਬਾਅਦ ਉਹ ਗਾਚਣੀ ਘੋਲ ਕੇ ਉਹਨਾਂ ਨੇ ਉਸੇ ਤਰ੍ਹਾਂ ਹੀ ਥੱਪ ਕੇ ਬਣਾ ਲੈਣੇ ਅਤੇ ਫਿਰ ਉੱਪਰ ਦੀ ਇੱਥੇ ਬੇਲ ਬੂਟੇ ਪਾ ਦੇਣੇ ਉਹਨਾਂ ਨੇ ਸਾਰੇ ਰੰਗਾਂ ਦੇ। ਕਈ ਵਾਰੀ ਉਰੇ ਦੀ ਗੋਟਾ ਵੀ ਲਗਾ ਦਿੰਦੇ ਸੀ, ਕਈ ਵਾਰੀ ਇੱਥੋਂ ਦੀ ਲਟਕਣ ਵੀ ਲਗਾ ਦਿੰਦੇ ਸੀਗੇ। ਇਸ ਤਰ੍ਹਾਂ ਇਸ ਨੂੰ ਸਜਾਇਆ ਜਾਂਦਾ ਸੀ। ਅਤੇ ਇਹਦੇ ਵਿੱਚ ਪਹਿਲਾਂ ਦੀਆਂ ਸੁਆਣੀਆਂ, ਜਿਵੇਂ ਕੋਈ ਸਿੰਪਲ ਸਾਦਾ ਜਿਹਾ ਹੁੰਦਾ ਸੀ, ਉਹਦੇ ਵਿੱਚ ਤਾਂ ਉਹ ਪਾ ਲੈਂਦੇ ਸੀ ਕਿ ਗੰਢੇ ਹੋ ਗਏ, ਜਿਵੇਂ ਵੀ ਪਿਆਜ਼ ਕੱਟਣੇ ਨੇ ਅਤੇ ਲਸਣ ਛਿੱਲਣਾ ਹੈਗਾ, ਅਤੇ ਜਾਂ ਫਿਰ ਜਿਵੇਂ ਮੱਝਾਂ ਵਾਲਾ ਵਾੜਾ ਹੁੰਦਾ ਹੈਗਾ, ਉੱਥੇ ਆਪਣਾ ਆਟਾ ਲੈ ਕੇ ਜਾਂਦੇ ਨੇ, ਜਿਵੇਂ ਮੱਝ ਦੇ ਅੱਗੇ ਪਾਉਣਾ ਹੁੰਦਾ ਹੈਗਾ, ਉਹਨੂੰ ਭਾੜਾ ਪਾਉਂਦੇ ਨੇ, ਉਹਦੇ ਵਾਸਤੇ ਵੀ ਇਹ ਵਰਤਿਆ ਜਾਂਦਾ ਸੀਗਾ। ਅਤੇ ਆਪਣਾ ਜਦੋਂ ਫਿਰ ਰੋਟੀਆਂ ਪਕਾਉਣੀਆਂ ਨੇ, ਉਦੋਂ ਛੋਟੇ ਛੋਟੇ, ਇਹ ਤੋਂ ਵੀ ਛੋਟੇ ਛੋਟੇ ਬਣਾਏ ਹੋਏ ਹੁੰਦੇ ਸੀ, ਉਹਦੇ ਵਿੱਚ ਆਟਾ ਪਾ ਕੇ ਅਤੇ ਸੁੱਕਾ ਆਟਾ ਰੱਖਿਆ ਜਾਂਦਾ ਸੀਗਾ, ਤਾਂ ਜਦੋਂ ਰੋਟੀ ਵੇਲਦੇ ਸੀਗੇ ਉਦੋਂ ਵੀ ਇਹ ਵਰਤੋਂ ਵਿੱਚ ਆਉਂਦਾ ਸੀਗਾ। ਅਤੇ ਬਾਕੀ ਜਿਹੜੇ ਵੱਡੇ ਬੋਹੀਏ ਇੱਦਾਂ ਵੱਡੇ ਵੱਡੇ ਬਣਦੇ ਸੀ, ਜਿਵੇਂ ਆਹ ਵੱਡਾ ਹੈਗਾ, ਇਹਦੇ ਵਿੱਚ ਫਿਰ ਭਰਾ ਭੈਣਾਂ ਦੇ ਬੋਹੀਏ ਲੈ ਕੇ ਜਾਂਦੇ ਸੀਗੇ। ਜਿੱਦਾਂ ਆਪਣਾ ਤੀਆਂ ਦਾ ਸੰਧਾਰਾ ਹੈਗਾ, ਆਪਾਂ ਸੰਧਾਰਾ ਕਹਿੰਦੇ ਉਹਨੂੰ, ਅਤੇ ਕਈ ਪਿੰਡਾਂ ਦੇ ਵਿੱਚ ਉਹਨੂੰ ਬੋਹੀਆ ਵੀ ਕਹਿੰਦੇ ਨੇ। ਅਤੇ ਇੱਕ ਸਾਡੇ ਤਾਂ ਰਿਵਾਜ਼ ਹੈ ਵੈਸੇ ਬੋਹੀਆ ਦਿੰਦੇ ਨੇ ਇਹਦਾ ਆਪਣਾ ਦੀਵਾਲੀ ਦਾ ਬੋਹੀਆ। ਅਤੇ ਦੀਵਾਲੀ ਦੇ ਬੋਹੀਏ ਦੇ ਵਿੱਚ ਜਿਵੇਂ ਇਹਦੇ ਵਿੱਚ ਆਪਣਾ ਉਹ ਪਾ ਲਿਆ, ਆਪਣਾ ਖਿੱਲਾਂ ਖੇਡਣੇ, ਮੱਠੀਆਂ, ਬਿਸਕਟ ਅਤੇ ਹੋਰ ਆਪਣਾ ਸਾਰਾ ਸਮਾਨ ਇਕੱਠਾ ਕਰਕੇ ਇਹਦੇ ਉੱਤੋਂ ਚੁੰਨੀ ਬੰਨ੍ਹ ਕੇ ਫਿਰ ਭਰਾ ਇਹਨੂੰ ਲੈ ਕੇ ਜਾਂਦਾ ਸੀਗਾ। ਅਤੇ ਇੱਕ ਸੂਟ ਕੁੜੀ ਦਾ ਹੁੰਦਾ, ਅਤੇ ਇੱਕ ਹੁੰਦਾ ਆਪਣਾ ਬੋਹੀਆ ਉਹਦਾ ਆਪਣਾ ਇਹ ਆਉਂਦੀ ਹੈਗੀ, ਜਿਵੇਂ ਤੀਆਂ ਦਾ ਆ ਗਿਆ ਅਤੇ ਇਹਦਾ ਆਪਣਾ ਫਿਰ ਉਹ ਤੋਂ ਬਾਅਦ ਇੱਕ ਲੋਹੜੀ ਦਾ ਆਉਂਦਾ ਹੈਗਾ। ਲੋਹੜੀ ਦੇ ਵਿੱਚ ਉਹ ਜਿਵੇਂ ਕਿ ਆਪਣਾ ਮੂੰਗਫਲੀ ਹੋਈ ਅਤੇ ਰਿਉੜੀਆਂ ਹੋਈਆਂ, ਗੱਚਕਾਂ ਹੋਈਆਂ ਅਤੇ ਆਪਣਾ ਸੂਤ ਦੇ ਲੱਡੂ ਹੋਏ ਅਤੇ ਪਿੰਨੀਆਂ ਹੋਈਆਂ ਚੌਲਾਂ ਦੀਆਂ ਅਤੇ ਆਪਣਾ ਉਹਦੇ ਤਿਲਾਂ ਦੇ ਲੱਡੂ ਹੋਏ। ਅਤੇ ਇਸ ਤਰ੍ਹਾਂ ਬਣਾ ਕੇ ਇੱਕ ਬਰੂੰਡੇ ਵੀ ਬਣਾਉਂਦੇ ਹੁੰਦੇ ਸੀ ਖਿੱਲਾਂ ਦੇ, ਉਹ ਵੀ ਸਾਰਾ ਕੁਛ ਬਣਾ ਕੇ ਉਹਨਾਂ ਨੇ ਬੋਹੀਆ ਭਰ ਕੇ ਲੈ ਜਾਣਾ ਅਤੇ ਆਪਣੀ ਭੈਣ ਨੂੰ ਫਿਰ ਉਹ ਬੋਹੀਆ ਦੇ ਕੇ ਆਉਂਦੇ ਸੀਗੇ, ਭਰਾ ਹੁੰਦੇ ਸੀਗੇ ਜਿਹੜੇ। ਅਤੇ ਕਈ ਵਾਰੀ ਮਾਂ ਬਾਪ ਵੀ ਲੈ ਕੇ ਜਾਂਦੇ ਸੀਗੇ ਆਪਣੀਆਂ ਬੇਟੀਆਂ ਲਈ ਬੋਹੀਏ।
ਅਤੇ ਇਸ ਤਰ੍ਹਾਂ ਇਹ ਵਰਤਿਆ ਜਾਂਦਾ ਸੀ, ਇਹਦੀ ਵਰਤੋਂ ਇਸ ਤਰ੍ਹਾਂ ਕੀਤੀ ਜਾਂਦੀ ਸੀ। ਅਤੇ ਇਹ ਜਦੋਂ ਕੁੜੀ ਦਾ ਵਿਆਹ ਹੁੰਦਾ ਸੀ, ਉਹ ਆਪਣੇ ਵਿਆਹ ਦੇ ਵਿੱਚ ਦਾਜ ਦੇ ਵਿੱਚ ਵੀ ਇਹ ਬੋਹੀਆਂ ਨੂੰ ਲੈ ਕੇ ਆਉਂਦੀ ਸੀ। ਅਤੇ ਫਿਰ ਇਹਨਾਂ ਬੋਹੀਆਂ ਨੂੰ ਆਪਣਾ ਕੰਧਾਂ ਦੇ ਉੱਤੇ ਮਤਲਬ ਕਿ ਇੱਦਾਂ ਇੱਦਾਂ ਲਗਾਇਆ ਜਾਂਦਾ ਸੀ, ਇੱਦਾਂ ਕਰਕੇ ਸਾਰੇ ਕਿਤੇ ਜਗ੍ਹਾ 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 ਲੱਗੇ ਹੁੰਦੇ ਸੀਗੇ। ਇਹ ਬਹੁਤ ਸੋਹਣੇ ਲੱਗਦੇ ਸੀਗੇ। ਅਤੇ ਇਸੇ ਤਰ੍ਹਾਂ ਹੀ ਮਤਲਬ ਕਿ ਇੱਕ ਆਹ ਛੋਟਾ ਜਿਹਾ ਹੋਰ ਤੁਹਾਨੂੰ ਦਿਖਾਉਂਦੀ ਹਾਂ। ਆਹ ਇਹਨੂੰ ਅਸੀਂ ਬੋਟੀ ਕਹਿੰਦੇ ਹਾਂ। ਇਹਨੂੰ ਕਈ ਲੋਕ ਬੋਹੀਆ ਕਹਿੰਦੇ ਨੇ, ਕਈ ਲੋਕ ਇਹਨੂੰ ਬੋਟੀ ਕਹਿੰਦੇ ਨੇ ਅਤੇ ਗੋਲਾ ਵੀ ਕਹਿੰਦੇ ਨੇ ਇਹਨੂੰ। ਅਤੇ ਇਹ ਵਰਤਿਆ ਜਾਂਦਾ ਜੀ ਜਿਵੇਂ ਆਪਣਾ ਕੁੜੀਆਂ ਪਹਿਲਾਂ ਤਰਿੰਜਣਾਂ ਕੱਤਦੀਆਂ ਸੀਗੀਆਂ, ਇਹਦੇ ਵਿੱਚ ਮੁੱਢ ਰੱਖੇ ਜਾਂਦੇ ਸੀ, ਜਿਹਨਾਂ ਨੂੰ ਗਲੋਟੇ ਕਹਿੰਦੇ ਆ, ਕੱਤਦੀਆਂ ਨੇ ਜਿਹੜੇ, ਅਤੇ ਉਹ ਗਲੋਟੇ ਇਹਦੇ ਵਿੱਚ ਰੱਖੇ ਜਾਂਦੇ ਸੀ। ਇਹਦੇ ਵਿੱਚ ਪੂਣੀਆਂ ਰੱਖੀਆਂ ਜਾਂਦੀਆਂ ਸੀ ਅਤੇ ਫਿਰ ਉਹ ਚਰਖੇ 'ਤੇ ਜਦੋਂ ਕੱਤਦੀਆਂ ਸੀਗੀਆਂ ਤਾਂ ਉਹਨੂੰ ਇਹ ਲੈ ਕੇ ਬੈਠਦੀਆਂ ਸੀਗੀਆਂ ਨਾਲ। ਅਤੇ ਜਿਹੜਾ ਇਹਦਾ ਬਣਿਆ ਹੋਇਆ ਗਾ, ਇਹ ਬਣਾਉਂਦੀਆਂ ਕਿਵੇਂ ਸੀ? ਇਹਦੇ ਵਿੱਚ ਇੱਥੇ ਤਿੱਲਾਂ ਲੱਗਦੀਆਂ ਸੀਗੀਆਂ, ਜਿਹੜੀਆਂ ਆਪਣੀਆਂ ਹੁਣ ਕਣਕਾਂ ਦੇ ਵਿੱਚੋਂ ਨਿਕਲਦੀਆਂ ਨੇ, ਉਹਨਾਂ ਨੂੰ ਛਿੱਲ ਕੇ ਉਹਨਾਂ ਨੂੰ ਮਤਲਬ ਕਿ ਇੱਦਾਂ ਦਾ ਗੋਲ ਚੱਕਰ ਨਾਲ ਬਣਾਈ ਜਾਣਾ, ਬਣਾਈ ਜਾਣਾ, ਬਣਾਈ ਜਾਣਾ। ਜਦੋਂ ਐਨ ਪੂਰਾ ਇੱਥੇ ਤੱਕ ਇਹ ਹੋ ਗਿਆ, ਫਿਰ ਇਹਨੂੰ ਵਿੱਚੋਂ ਉਹਨਾਂ ਨੇ ਡਿਜ਼ਾਇਨ ਭਰਨੇ। ਇਹ ਕੱਪੜੇ ਦੇ ਮਤਲਬ ਕਿ ਉਹ ਲੈ ਕੇ ਕੋਈ ਸੂਤ ਜਿਹੜਾ ਹੁੰਦਾ ਹੈਗਾ, ਜਿਵੇਂ ਜਿਹੜੇ ਦਰੀਆਂ ਬੁਣਦੀਆਂ ਨੇ ਉਹ ਸੂਤ ਹੁੰਦਾ, ਜਿਵੇਂ ਪਹਿਲਾਂ ਤਾਣੀ ਧਾਗਾ ਦਾ ਕੰਮ ਕਰਦੀਆਂ ਸੀ, ਉਹੀ ਸੂਤ ਉਹ ਲੈ ਕੇ ਰੰਗ ਕੇ ਉਹਨੂੰ ਅਤੇ ਉਹ ਸੂਤ ਨਾਲ ਮਤਲਬ ਕਿ ਇੱਦਾਂ ਡਿਜ਼ਾਇਨ ਬਣਾਉਣੇ। ਫਿਰ ਸੂਈਆਂ ਨਾਲ ਇੱਧਰ ਉੱਧਰ ਦੀ ਲੰਘਾ ਲੰਘਾ ਕੇ ਲੰਘਾ ਲੰਘਾ ਕੇ ਅਤੇ ਇਸ ਤਰ੍ਹਾਂ ਡਿਜ਼ਾਇਨ ਬਣਾਇਆ ਜਾਂਦਾ ਸੀਗਾ। ਇਹ ਇਹ ਵੀ ਕੁੜੀਆਂ ਆਪਣੇ ਦਾਜ ਦੇ ਵਿੱਚ ਲੈ ਕੇ ਆਉਂਦੀਆਂ ਸੀਗੀਆਂ। ਅਤੇ ਇਸ ਤਰ੍ਹਾਂ ਇਹਨਾਂ ਦੀ ਤੁਹਾਨੂੰ ਜਾਣਕਾਰੀ ਦਿੱਤੀ ਹੈ ਜੀ। ਅਤੇ ਮੇਰੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਤੁਹਾਡੀ ਬਹੁਤ ਬਹੁਤ ਧੰਨਵਾਦੀ ਹੋਊਗੀ ਹੋਵਾਂਗੀ ਜੀ। ਅਤੇ ਜਿਹੜੇ ਮੈਂ ਅੱਜ ਆਹ ਬੋਹੀਏ ਲਏ ਨੇ ਜੀ, ਆਹ ਹੈਗੇ ਨੇ ਸਾਡੇ ਰਣਜੀਤ ਕੌਰ ਕੰਗ ਭੈਣ ਜੀ ਨੇ, ਉਹਨਾਂ ਦੇ ਘਰ ਆਈ ਸੀ, ਮੈਂ ਉਹਨਾਂ ਦੇ ਘਰ ਦੇਖਿਆ ਅਤੇ ਮੈਨੂੰ ਬਹੁਤ ਸੋਹਣੇ ਲੱਗੇ, ਤਾਂ ਕਰਕੇ ਮੈਂ ਤੁਹਾਨੂੰ ਜਾਣਕਾਰੀ ਦਿੱਤੀ ਹੈ ਜੀ। ਇਹ ਬਹੁਤ ਆਪਣੀਆਂ ਚੀਜ਼ਾਂ ਸੰਭਾਲ ਕੇ ਰੱਖਦੇ ਨੇ ਜੀ, ਪੁਰਾਣੀਆਂ ਤੋਂ ਪੁਰਾਣੀਆਂ, ਆਪਣੇ ਪਹਿਲਾਂ ਦੀਆਂ, ਆਪਣੇ ਵਿਰਾਸਤ ਨੂੰ ਸੰਭਾਲਿਆ ਹੋਇਆ ਇਹਨਾਂ ਨੇ ਵੀ। ਅਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਅਤੇ ਕੰਗ ਭੈਣ ਜੀ ਨੂੰ ਕਹਿੰਦੀ ਹਾਂ ਕਿ thank you, ਧੰਨਵਾਦ ਜੀ ਤੁਹਾਡਾ ਕਿ ਤੁਸੀਂ ਇੰਨੀਆਂ ਸੋਹਣੀਆਂ ਚੀਜ਼ਾਂ ਸੰਭਾਲ ਕੇ ਰੱਖੀਆਂ ਹੋਈਆਂ ਨੇ ਜੀ।